ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ ਸਾਧ ਸੰਗਤ ਜੀ, ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਦੁਬਾਰੇ ਪੂਰੇ ਜੋਬਨ ਤੇ ਚੱਲ ਰਿਹਾ ਹੈ। ਇੱਕ ਮਾਂ ਆਪਦੇ ਪੁੱਤਰ ਨੂੰ ਕਹਿੰਦੀ ਹੈ, ਪੁੱਤਰਾ ਵੇ ਜੇ ਤੈਂ ਹੱਕ ਲੈਣੇ ਨੇ ਤਾਂ ਉੱਥੇ ਡੱਲੇਵਾਲ ਆਪਦੇ ਹੱਕਾਂ ਲਈ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਬੈਠਾ ਤੁਹਾਡੀ ਉਡੀਕ ਕਰਦਾ। ਆ ਝੰਡਾ ਚੱਕ ਲੈ, ਆ ਝੰਡਾ ਚੱਕ ਕੇ ਪੁੱਤ ਦਿੱਲੀ ਪਹੁੰਚ, ਕਿਉਂਕਿ ਏਕਤਾ ਦੇ ਵਿੱਚ ਹੀ ਸਫਲਤਾ ਹੁੰਦੀ ਹੈ। ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਵੀ ਇੱਕ ਹੋ ਕੇ ਆਪਾਂ ਡੱਲੇਵਾਲ ਦੀ ਜਾ ਕੇ ਮਦਦ ਕਰੀਏ, ਫੇਰ ਹੀ ਆਪਣੇ ਹੱਕਾਂ ਨੂੰ ਲੈ ਸਕਦੇ ਹਾਂ, ਨਹੀਂ ਇਹ ਹੱਕ ਥੋਤੋਂ ਖੋਹੇ ਜਾਣਗੇ। ਲੋ ਪਾਠਕ ਭਰਾ ਧਨੌਲੇ ਵਾਲੇ ਇਸ ਕਵਿਤਾ ਨੂੰ ਇਉਂ ਬਿਆਨ ਕਰਨ ਲੱਗੇ ਨੇ ਬਈ।
ਹੋ ਮਾੜੇ ਹਾਕਮਾਂ ਦੇ ਹੱਥਾਂ 'ਚ ਸੰਭਾਤਾ, ਦੇਸ਼ ਨੂੰ ਕੰਗਾਲ ਕਰਤਾ ਓਏ ਸਭ ਲੁੱਟ ਕੇ, ਲੁੱਟ ਕੇ ਕੁਰਾਹੇ ਪਾਤਾ, ਮਿੱਤਰੋ ਏ ਮਾਂਜ ਧਰਤਾ ਓਏ ਸਭ ਲੁੱਟ ਕੇ।
ਉਹ ਨੈਣਾ ਬਾਦਲਾ ਹਿੱਕਾਂ ਦੇ ਵਿੱਚ ਰੜ ਕੇ, ਕੱਲੀ ਕੱਲੀ ਮਾਣ ਹਾਨੀ ਦਾ ਵੇ ਗੱਲ ਮੰਨ ਲੈ, ਮੰਨ ਲੈ ਲਾਡਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਹੋ ਭੀੜਾਂ ਆਈਆਂ ਜਦੋਂ ਜਦੋਂ ਨੇ ਪੰਜਾਬ ਤੇ, ਸੂਰਮੇ ਦਲੇਰੀ ਧਾਰਦੇ ਵੇ ਹਿੱਕਾਂ ਤਾਣ ਕੇ, ਤਾਣ ਕੇ ਵੈਰੀ ਦੇ ਅੱਗੇ ਖੜਦੇ, ਮੌਤ ਤਾਈਂ ਠੇਡੇ ਮਾਰਦੇ ਵੇ ਹਿੱਕਾਂ ਤਾਣ ਕੇ।
ਓਏ ਅੱਜ ਖੋਂਦੀਆਂ ਖੇਤ ਸਰਕਾਰਾਂ, ਅੰਨ ਦੇਵੇ ਵੱਡੇ ਦਾਨੀ ਦਾ ਗੱਲ ਮੰਨ ਲੈ, ਮੰਨ ਲੈ ਲਾਡਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਹੋ ਨਹੀਂ ਵਾਰ ਵਾਰ ਦੁਨੀਆ ਤੇ ਆਉਣਾ, ਦਾਗ ਨਾ ਲਵਾਈ ਦੁੱਧ ਨੂੰ ਵੇ ਸਿਰ ਦੇ ਦੀ ਭਾਵੇਂ, ਦੇ ਦੀ ਭਾਵੇਂ ਪਿੱਠ ਨਾ ਲਵਾਈ, ਹਿੱਕ ਤਾਣ ਲੜੀ ਯੁੱਧ ਨੂੰ ਵੇ ਸਿਰ ਦੇ ਦੀ ਭਾਵੇਂ।
ਹੋ ਰਹਿੰਦੀ ਦੁਨੀਆ ਦੇ ਤਾਈ ਬਣੀ ਸੂਰਮਾ, ਤੂੰ ਸੰਸਾਰ ਫਾਨੀ ਦਾ ਵੇ ਗੱਲ ਮੰਨ ਲੈ, ਮੰਨ ਲੈ ਲਾਡਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਹੋ ਬੱਤੀ ਜਥਿਆਂ ਨੂੰ ਧਾਗੇ 'ਚ ਪਰੋ ਕੇ ਕਰੀਏ ਗੁਲਾਮੀ ਦੂਰ ਵੇ ਹੱਕ ਮਿਲਦੇ, ਮਿਲਦੇ ਨੀ ਏਸੀਆਂ 'ਚ ਸੌਂ ਕੇ, ਸੁਪਨੇ ਨਾ ਹੁੰਦੇ ਪੂਰਵੇ ਹੱਕ ਮਿਲਦੇ।
ਹੋ ਜਿਹੜੀ ਏਕਤਾ ਚ ਰਹਿ ਕੇ ਜੰਗ ਲੜਦੇ ਵੇ, ਜਿਹੜੀ ਏਕਤਾ ਏਕਤਾ ਚ ਰਹਿ ਕੇ ਜੰਗ ਲੜਦੇ, ਮਾਣਕਾ ਤੂੰ ਉਸੇ ਗਾਨੀ ਦਾ ਵੇ ਗੱਲ ਮੰਨ ਲੈ, ਮੰਨ ਲੈ ਲਾਡਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਹੋ ਅਕਾਲੀ ਕਾਂਗਰਸੀ ਲੁੱਟ ਕੇ ਵੇ ਖਾ ਗਏ, ਬੀਜੇਪੀ ਨੇ ਹੱਦ ਕਰਤੀ ਵੇ ਕੈਸੀ ਚੰਦਰੀ, ਚੰਦਰੀ ਹਕੂਮਤ ਆਈ, ਖੋਹਦੀ ਫਿਰੇ ਸਾਡੀ ਧਰਤੀ ਵੇ ਕੈਸੀ ਚੰਦਰੀ।
ਹੋ ਨਾਲੇ ਪਤਾ ਇੱਥੇ ਸਦਾ ਨਹੀਂ ਓ ਰਹਿਣਾ, ਬੁਲਬੁਲਾ ਫੁੱਟੂ ਪਾਣੀ ਦਾ ਵੇ ਗੱਲ ਮੰਨ ਲੈ, ਮੰਨ ਲੈ ਲਾਡਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਉਹ ਜਥਾ ਪਾਠਕਾਂ ਦਾ ਸਦਾ ਸੱਚ ਗਾਉਂਦਾ, ਸੱਚ ਬੋਲਣੋਂ ਨੀ ਡਰਦਾ, ਸਦਾ ਨਾਲ ਵੇ ਨਾਲ ਵੇ ਕਿਸਾਨਾਂ ਦੇ ਆਖੜਿਆ, ਆਇਆ ਹੱਕ ਲਈ ਲੜਦਾ ਓਏ ਸਦਾ ਨਾਲ ਵੇ।
ਹੋ ਜਾਣਾ ਬੇਟਾ ਇਤਿਹਾਸ ਇਹ ਲਿਖਿਆ, ਇੱਕ ਦਿਨ ਕਿਰਸਾਨੀ ਦਾ ਵੇ ਗੱਲ ਮੰਨ ਲੈ, ਮੰਨ ਲੈ ਲਾਡ ਲਿਆ ਮੇਰੀ, ਝੰਡਾ ਚੱਕ ਲੈ ਕਿਸਾਨੀ ਦਾ ਵੇ ਗੱਲ ਮੰਨ ਲੈ।
ਲਓ ਦੋਸਤੋ, ਇਸ ਕਵਿਤਾ ਨੂੰ ਅੱਗੇ ਸ਼ੇਅਰ ਕਰਨਾ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਸਾਰੇ ਆਪਣੇ ਹੱਕਾਂ ਲਈ ਉਸ ਬਰੂਹਾਂ ਦੇ ਉੱਤੇ ਡੱਲੇਵਾਲ ਜੀ ਨਾਲ ਪਹੁੰਚੋ। ਧੰਨਵਾਦ।